42,000 ਤੋਂ ਬਾਈ ਅੱਜ ਦੀ ਵੀਡੀਓ ਦੇ ਵਿੱਚ ਸਟਾਰਟਿੰਗ ਆ, ਕਾਰਾਂ ਦਵਾਂਗੇ। ਸਿਰਾ ਕਰਾ ਦਈਏ
ਸਿਰਾ 99 ਰੁਪਏ। ਫਰੰਟ ਸ਼ੀਸ਼ਾ ਤੱਕ ਨਾਲ ਦਾ।
ਬਾਈ ਸਵਾ।
1,65,000 ਰੁਪਏ ਦੀ ਕਾਰ ਦੇ ਨੂੰ ਇੰਜਣ ਗੇਅਰ ਦੀ ਲਿਖ ਕੇ ਗਾਰੰਟੀ ਲੈ ਲਈ।
ਹਾਂਜੀ
1,55,000 ਇਹ ਆਪਾਂ ਤੁਹਾਨੂੰ ਦੇ ਦਾਂਗੇ 95,000।
ਬੇਟਾ, ਹਨਾ,
ਇਹ ਰੌਕਟ ਹੀ ਹੈ ਜੀ। 80,000 ਰੁਪਏ ਦੀ ਕਾਰ
ਸਹੀ ਗੱਲ ਹੈ।
26,000 ਚੱਲਦੀ ਹੋਈ 1,95,000। 30 ਤੀਕਰ ਪਾਸ 1,90,000 ਰੁਪਏ ਦੀ ਆਟੋਮੈਟਿਕ।
26,000, ਹਾਂ
ਇਹ ਆਪਾਂ ਦੇ ਦਾਂਗੇ 1.5 ਲੱਖ ਰੁਪਏ ਦੀ।
ਸਹੀ ਗੱਲ ਹੈ।
ਸਹੀ ਗੱਲ, 1,30,000 ਰੁਪਏ ਦੀ।
ਅੱਜ ਦੀ ਵੀਡੀਓ ਦੇ ਵਿੱਚ ਨਾ ਦੋ ਤਰੀਕੇ ਦੇ ਕਮੈਂਟ ਆਣੇ ਆ ਬਾਈ। ਪਹਿਲਾ ਕਮੈਂਟ ਇਹ ਆਊਗਾ ਵੀ ਇਹ ਵੀਡੀਓ ਫੇਕ ਹੈ, ਤੇ ਜਿਹੜੇ ਮੇਰੇ ਭਰਾ ਸਾਡੇ ਉੱਤੇ ਵਿਸ਼ਵਾਸ ਕਰਦੇ ਆ ਤੇ ਜਿਹੜੇ ਸਾਡੇ ਚੈਨਲ ਨੂੰ ਫੋਲੋ ਕਰਕੇ ਰੱਖਿਆ ਜਿਨ੍ਹਾਂ ਨੇ ਤੇ ਸਾਡੀਆਂ ਵੀਡੀਓ ਲਗਾਤਾਰ ਦੇਖਦੇ ਆ, ਉਹ ਕਹਿਣਗੇ ਬਾਈ ਨਜ਼ਾਰੇ ਆਈ ਜਾਂਦੇ, ਨਜ਼ਾਰੇ ਜਾਈ ਜਾਂਦੇ।
ਜੈ ਸਹੀ ਸਹੀ ਹੈ।
ਇੱਦਾਂ ਹੀ ਆ ਨਾ। ਅੱਜ ਬਾਈ ਖੜੇ ਆ mani car bazar, pind Kheri, ਸ਼ਹਿਰ ਲੁਧਿਆਣਾ, ਮਣੀ ਬਾਈ ਦੇ ਕੋਲ। ਸਤਿ ਸ਼੍ਰੀ ਅਕਾਲ ਬਾਈ, ਕੈਮ?
ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ? ਚੜ੍ਹਦੀ ਕਲਾ ਜੀ।
ਮੈਂ ਕਿਹਾ ਕਿੱਦਾਂ ਫੇਰ ਮਾਹੌਲ ਫੇਰ ਬੰਨਿਆ ਅੱਜ ਫੇਰ ਪੂਰਾ
ਮਾਹੌਲ ਪੂਰਾ ਕੈੜਾ ਜੀ, ਕੰਮ ਚੜ੍ਹਦੀ ਕਲਾ।
ਹੈ? ਉਹ ਜਿੱਦਾਂ ਕਰਨ ਔਜਲਾ ਕਹਿੰਦਾ ਮਾਹੌਲ ਪੂਰਾ ਬੇਬੀ। ਤੇ ਬਾਈ ਇੱਕ ਵਾਰੀ ਨਾ ਨਿਗਾਹ ਕਰਾਓ, ਅੱਜ ਦੀ ਵੀਡੀਓ ਦੇ ਵਿੱਚ ਬਾਹਲੀਆਂ ਗੱਲਾਂ ਨਹੀਂ ਕਰਾਂਗੇ, 42,000 ਤੋਂ ਕਾਰਾਂ ਦਵਾਂਗੇ।
42,000।
42,000 ਤੋਂ ਬਾਈ ਅੱਜ ਦੀ ਵੀਡੀਓ ਦੇ ਵਿੱਚ ਸਟਾਰਟਿੰਗ ਆ, ਕਾਰਾਂ ਦਵਾਂਗੇ 42,000, ਕੋਈ ਡਾਊਨ ਪੇਮੈਂਟ ਨਹੀਂ, ਕੋਈ ਕੁਛ ਨਹੀਂ, ਕੈਸ਼ ਕਾਰ ਦਵਾਂਗੇ। ਇੱਕ ਵਾਰੀ ਸਟਾਕ ਤੇ ਨਿਗਾਹ ਕਰਾਓ, ਆਲਟੋਆਂ ਦਾ ਢੇਰ, ਤੇ ਉਹਦੇ ਬਾਅਦ ਤੁਹਾਨੂੰ ਫਾਰਚੂਨਰਾਂ ਵੀ ਇਹੋ ਜਿਹੇ ਰੇਟ ਤੇ ਦਵਾਂਗੇ ਵੀ ਤੁਸੀਂ ਹੈਰਾਨ ਰਹਿ ਜਾਓਗੇ। ਬਾਈ ਹੁਣੀ ਪੁੱਛਦੇ ਹੁੰਦੇ ਵੀ ਬਾਈ ਤੁਹਾਡੀ ਮੇਨ ਲੋਕੇਸ਼ਨ ਕੀ ਆ, ਸਾਨੂੰ ਲੋਕੇਸ਼ਨ ਨਹੀਂ ਪਤਾ ਲੱਗਦੀ। ਪਹਿਲਾਂ ਆਪਾਂ ਵੀਡੀਓ ਸ਼ੂਟ ਕਰਦੇ ਪਰਲੇ ਪਾਸੇ, ਹੁਣ ਦਿਖਾ ਦਿੰਦੇ ਬਾਈ ਦਾ ਆਫਿਸ। ਆਹ ਜਿਹੜਾ ਮੇਨ ਰੋਡ ਤੁਸੀਂ ਦੇਖਦੇ ਪਏ ਹੋ, ਇਹ ਬਾਈ ਧਾਂਦਰਾ ਰੋਡ ਆ ਮੇਨ, ਹਨਾ, ਧਾਂਦਰਾ ਰੋਡ ਆ ਬਾਈ ਇਹ ਮੇਨ।
ਹਾਂਜੀ ਹਾਂਜੀ, ਧਾਂਦਰਾ ਰੋਡ।
ਤੇ ਬਾਈ ਹੁਣਾਂ ਦਾ ਆਫਿਸ ਤੁਸੀਂ ਦੇਖ ਲਓ ਇੱਕ ਵਾਰੀ, mani car bazar ਲਿਖਿਆ ਹੋਇਆ ਵਾ, ਨਾਲ ਰਾਜਾ ਰੀਅਲ ਐਸਟੇਟ ਵੀ ਲਿਖਿਆ ਹੋਇਆ ਵਾ। ਤੁਸੀਂ ਪਹੁੰਚਣਾ ਬਾਈ ਇੱਥੇ pind kheri, ਜਿਹਨੂੰ ਮਰਜ਼ੀ ਪੁੱਛ ਕੇ ਆ ਜਾਇਓ, ਹਨਾ।
ਹਾਂਜੀ ਹਾਂਜੀ ਹਾਂਜੀ, ਨਾਲ ਹੀ ਹੈ ਵੀਰੇ, ਦੁੱਗਰੀ ਦੇ ਨਾਲ ਬਿਲਕੁਲ।
ਫਿਰੋਜ਼ਪੁਰ ਰੋਡ ਤੋਂ ਤਾਂ ਬਿਲਕੁਲ ਹੀ ਨਾਲ ਹੀ ਆ,
ਹਾਂ ਹਾਂ, ਇਹ ਦੁੱਗਰੀ ਰੋਡ ਹੀ ਹੈ ਇਹ।
ਲੁਧਿਆਣੇ ਦੁੱਗਰੀ ਦੇ ਬਿਲਕੁਲ ਨਾਲ। ਇਹ ਮੇਨ ਦੁੱਗਰੀ ਨੂੰ ਸਿੱਧਾ ਰੋਡ ਜਾਂਦਾ ਬਾਈ ਆ ਜਿਹੜਾ ਜਾ ਰਿਹਾ ਵਾ।
ਹਾਂਜੀ ਹਾਂਜੀ, ਸਿੱਧਾ ਟਾਪੋ ਟਾਪ ਰੋਡ ਹੈ ਜੀ।
ਤੇ ਬਾਈ ਸਵੇਰ ਸਵੇਰ ਦਾ ਟਾਈਮ ਆ, ਤੇ ਮੈਂ ਕਹਿੰਦਾ ਠੰਡਾ ਮਿੱਠਾ ਜਿਹਾ ਮਾਹੌਲ ਆ, ਤੇ ਤੁਹਾਨੂੰ ਐਨ ਠੰਡ ਪਾਵਾਂਗੇ, ਰੇਟ ਇਹੋ ਜਿਹੇ ਦਵਾਂਗੇ ਕਾਰਾਂ ਦੇ। ਤੇ ਪਹਿਲਾਂ ਇਨੋਵਾ ਦੇ ਕਰ ਲਈਏ ਫਿਰ, ਦੱਸੋ ਬਾਈ ਫਿਰ।
ਇਨੋਵਾ ਤੋਂ ਕਰ ਲਈ। 2016 ਮਾਡਲ G4, ਇਹ ਦੇ ਦਾਂਗੇ ਆਪਾਂ ਤੁਹਾਨੂੰ 5,90,000 ਦੀ।
ਹਾਂ ਦੋ ਕਿੰਨਾ 2016 ਮਾਡਲ।
16 ਮਾਡਲ, ਪਰ car brand new
ਲਓ ਫਿਰ ਮਿੱਤਰ ਪਿਆਰ, brand new ਦਾ ਮਤਲਬ ਬ੍ਰੈਂਡ ਨਿਊ। ਜਿਹੜੇ ਮੇਰੇ ਭਰਾ ਨਾ ਬਾਈ ਦੇ ਕੋਲੋਂ ਕਾਰਾਂ ਲੈ ਕੇ ਗਏ ਆ, ਕਮੈਂਟ ਵੀ ਕਰਕੇ ਦੱਸ ਦਿਓ ਵੀ ਕਾਰਾਂ ਕਿਹੋ ਜਿਹੀਆਂ ਨਿਕਲੀਆਂ ਵਾ। ਬਾਈ ਮੈਂ ਕਹਿੰਦਾ ਇੰਨਾ ਕੁ ਸਿਰਾ ਕੰਮ, ਆਉਂਗੇ ਇੱਕ ਵਾਰ ਟਰਾਈ ਮਾਰ ਕੇ ਜ਼ਰੂਰ ਦੇਖਿਓ ਕਾਰਾਂ ਦੀ। ਕਈ ਭਰਾ ਨਾ, ਕਿਉਂਕਿ ਕਾਰਾਂ ਹੁੰਦੀਆਂ ਬਾਈ ਰੇਟੋ ਰੇਟ, ਮਿੰਟੋ Minute ਨਿਕਲ ਜਾਂਦੀਆਂ, ਲੋਕੀ ਫਿਰ ਫੇਕ ਕਮੈਂਟ ਕਰ ਦਿੰਦੇ ਆ।
return. ਕਾਰ ਆਪਣੇ ਕੋਲ ਖੜਦੀ ਨਹੀਂ ਭਰਾ।
ਬਾ ਮੇਨ ਚੱਕਰ ਆਹੀ ਆ। ਮੇਰੇ ਖਿਆਲ ਨਾਲ ਆਪਾਂ ਹਾਲੇ ਮਹੀਨਾ ਵੀ ਨਹੀਂ ਹੋਇਆ ਪਹਿਲੀ ਵੀਡੀਓ ਕੀਤੀ ਨੂੰ, 15 ਦਿਨ ਹੋਏ ਆ।
15 ਦਿਨ, 15 ਦਿਨ।
15 ਦਿਨ ਬਾਅਦ ਬਾਈ ਪੂਰਾ ਸਟਾਕ ਚੇਂਜ ਆ, ਕੋਈ ਵੀ ਕਾਰ ਤੁਹਾਨੂੰ ਪਹਿਲਾਂ ਪੁਰਾਣੀ ਨਹੀਂ ਦਿਖੂਗੀ ਆ ਜਿੰਨੀ ਵੀ ਲਾਈਨ 'ਚ ਖੜੀ ਆ। ਤੇ ਕ੍ਰਿਸਟਾ ਬਾਈ,
2018 ਮਾਡਲ ਜੀ ਆਟੋ, ਇਹ ਦੇ ਦੂੰਗਾ 12.5 ਲੱਖ ਰੁਪਏ ਦੀ।
ਨਾਮ ਨਾ ਦੂਜੇ ਤੇ ਜੀ ਆਟੋ।
ਨਾ ਦੂਜੀ। ਜੀ ਆਟੋ।
ਆਟੋਮੈਟਿਕ ਆ ਬਾਈ, ਆਓ ਅੰਦਰੋਂ ਦੇਖ ਲਓ।
ਪਰ ਇਹ ਨਹੀਂ ਹੈਗਾ ਵੀ ਕਾਰ ਹਲਕੀ, ਕਾਰ ਬ੍ਰੈਂਡ ਨਿਊ ਕਾਰ ਆ।
ਕਿੰਨਾ ਮੁੱਲ ਦੱਸਿਆ ਤੁਸੀਂ?
12.5 ਲੱਖ ਰੁਪਏ। 18 ਮਾਡਲ।
12.5 ਲੱਖ ਰੁਪਏ, 18 ਮਾਡਲ ਆ ਬਾਈ, ਧਿਆਨ ਰੱਖ ਲਿਓ।
ਜੀ ਆਟੋ।
ਤੇ ਬਾਈ ਚੱਲੀ ਦੀ ਜੇ ਗੱਲ ਕਰੀਏ, ਇਹ ਚੱਲੀ ਆ,
ਚੱਲੀ ਹੈਗੀ ਇਹ 1,05,000।
ਹਾਂ, 1 ਲੱਖ ਦੇ ਰਾਊਂਡ ਚੱਲੀ ਹੋਈ ਆ। ਤੇ ਇਹਨਾਂ ਕਾਰਾਂ ਨੂੰ ਤਾਂ ਬਾਈ ਹੋਣਾ ਹੀ ਕੁਛ ਨਹੀਂ, ਕੰਪਨੀ ਰਿਕਾਰਡ ਦੇ ਨਾਲ 7D matting ਹੋਈ ਹੋਈ ਆ, ਆਟੋਮੈਟਿਕ ਆ, ਲਾਈਟ ਟਾਇਰ ਸੋਹਣੇ ਲੱਗੇ ਹੋਏ ਆ।
ਕੰਪਨੀ ਰਿਕਾਰਡ।
ਤੇ ਇਹਦਾ ਰੇਟ ਤੁਹਾਨੂੰ ਦੱਸਤਾ, ਲੁਧਿਆਣੇ ਨੰਬਰ ਦੀ ਉਹ ਕਾਰ ਆ। ਤੇ ਕਾਰ ਦਾ ਨਾ ਇੱਕ ਵਾਰੀ ਨੰਬਰ ਵੀ ਚੈੱਕ ਕਰਾ ਦਿਓ, 888 ਆ ਰਿਹਾ ਨੰਬਰ ਦੇ ਵਿੱਚ, ਨੰਬਰ ਬਾਹਲਾ ਸੋਹਣਾ। ਹੁਣ ਇੱਕ ਆ ਗਿਆ ਤੋਹਫਾ, ਕਹਿੰਦੇ ਵੀ ਰੇਟ ਦਾ ਕੋਈ ਮੁਕਾਬਲਾ ਹੈ ਹੀ ਨਹੀਂ, ਦੱਸੋ ਫਿਰ।
ਤੋਹਫਾ ਜੀ। ਨਹੀਂ, 2012 ਮਾਡਲ ਫੋਰਚੂਨਰ 4x4।
ਹਾਂ,
ਸਣੇ ਨੰਬਰ।
ਨੰਬਰ ਤੇ ਨਿਗਾਹ ਕਰਾ ਦਿਓ ਇੱਕ ਵਾਰੀ, ਨੰਬਰ ਚੈੱਕ ਕਰੋ।
0008 ਨੰਬਰ ਤੇ 8 ਲੱਖ ਰੁਪਏ ਦੀ ਕਾਰ ਸਣੇ ਨੰਬਰ ਦੇ ਦੂੰ।
<laughs> ਲਓ ਬਾਈ,
3.5, 4 ਲੱਖ ਦਾ ਤਾਂ ਨੰਬਰ ਹੀ ਆ।
ਬਾਈਆਂ ਨੇ ਕਹਿਣਾ ਬਾਈ ਪੈਸੇ ਪਾ ਤੇ ਬਸ ਆ ਰਹੇ ਆ, ਐਦਾਂ ਹੀ ਕਹਿਣਾ ਵਾ।
ਹਾਂ, ਕਾਰ ਬ੍ਰੈਂਡ ਨਿਊ।
ਆਪਣੀ ਜਿੱਦਾਂ 6,99,000 ਵਾਲੀ ਨਾ ਹੋਇਆ ਸੀ, ਉਦਾਂ ਹੀ ਇਹ 7,99,000 ਵਾਲੀ ਨਾ ਹੋਇਆ।
ਹਾਂ, 2-2.5 ਲੱਖ ਦੇ ਅਲਾਏ ਤੇ 4 ਲੱਖ ਦਾ ਨੰਬਰ, 6 ਲੱਖ ਰੁਪਏ ਦਾ ਉੱਤੇ ਹੀ ਲੱਗਿਆ ਹੋਇਆ ਸਮਾਨ।
6 ਲੱਖ ਤਾਂ ਉੱਤੇ ਲੱਗਿਆ ਬਾਈ। ਅੰਦਰੋਂ ਦੀ ਦੇਖ ਲਓ, ਸੀਟ ਕਵਰ, ਮੈਂ ਕਹਿੰਦਾ ਪੂਰਾ ਕੰਫਰਟ ਜਿਹਨੂੰ ਕਹਿੰਦੇ ਆ ਉਹ ਤੁਹਾਨੂੰ ਮਿਲਣਾ ਵਾ। ਮੁੱਲ 7,99,000।
99,000।
ਠੀਕ ਆ ਬਾਈ, ਆ ਜਿਓ pind kheri mani car bazar ਦੇ ਉੱਤੇ, ਜਿਹੜੇ ਮੇਰੇ ਭਰਾ ਨੂੰ ਕਾਰ ਚਾਹੀਦੀ ਹੋਈ। ਬਾਕੀ ਜੇ ਅੱਜ ਦੀ ਵੀਡੀਓ ਦੇ ਵਿੱਚ ਕੋਈ ਵੀ ਡਿਟੇਲ ਛੁੱਟੀ ਬਾਈ, ਤੁਸੀਂ ਸਕਰੀਨ ਤੇ ਦਿੱਤੇ ਗਏ ਨੰਬਰਾਂ ਤੇ ਬਾਈ ਉਹਨਾਂ ਨੂੰ ਕਾਲ ਕਰ ਲਿਓ, ਤੁਹਾਡੀ ਸੇਵਾ 'ਚ ਹਾਜ਼ਰ ਹੀ ਨੇ।
ਹਾਂਜੀ।
ਕੁਆਂਟੋ
2012 ਮਾਡਲ, ਸੈਕਿੰਡ ਓਨਰ, 1,65,000 ਰੁਪਏ ਦੀ ਕਾਰ ਦੇ ਦੂੰ। ਇੰਜਣ ਗੇਅਰ ਦੀ ਲਿਖ ਕੇ ਗਾਰੰਟੀ ਲੈ ਲਈ।
1 ਲੱਖ ਤੇ ਦੇਖ ਲਓ।
65,000। ਮੈਂ ਕਹਿੰਦਾ ਜੀ ਓਕੇ।
ਆਓ ਫੇਰ ਅੰਦਰੋਂ ਵੀ ਦਿਖਾਈਏ। ਮੈਂ ਕਹਿੰਦਾ ਕਾਰ ਨਾ ਬਾਈ ਹੋਣੀ ਬੈਕ ਕਰਕੇ ਪਾਰਕ ਕਰਦੇ ਪਏ ਸੀ, ਇੰਜਣ ਦੀ ਬਾਈ ਮੈਂ ਸਾਊਂਡ ਸੁਣੀ, ਸੱਚੀ ਮੈਂ ਕਹਿੰਦਾ ਜਿਹੜਾ ਮੇਰਾ ਭਰਾ ਆ ਗਿਆ ਨਾ, ਇਹ ਪਰਸਨਲੀ ਮੇਰੇ ਵੱਲੋਂ ਤੁਹਾਨੂੰ ਇਹ ਰਿਕੁਐਸਟ ਆ ਵੀ ਆ ਕੇ ਇੱਕ ਵਾਰੀ ਨਾ ਗੱਡੀ ਦੇ ਇੰਜਣ ਦੀ ਸਾਊਂਡ ਜ਼ਰੂਰ ਸੁਣਿਓ।
ਬਹੁਤ ਨਵੀਂ ਕਾਰ,
ਇੰਨੀ ਕੁ ਸਾਊਂਡ ਕਲੀਅਰ ਆ ਵੀ ਮਤਲਬ ਤੁਸੀਂ ਹੈਰਾਨ ਰਹਿ ਜਾਓਗੇ ਵੀ ਬਾਈ ਵਾਕਈ ਇੰਨੀ ਸਾਫ਼ ਕਾਰ।
ਸਾਈਕਲ ਪਰ।
1,65,000 ਹੈ ਨਾ।
ਹਾਂਜੀ,
ਲਓ ਫਿਰ ਮਿੱਤਰ ਪਿਆਰਿਓ, 1.65 ਦੇ ਵਿੱਚ। ਇਹਦੇ ਵਿੱਚ ਵੀਰੇ ਉਹ ਕੱਪ ਹੋਲਡਰ ਵਗੈਰਾ ਵੀ ਆਉਂਦੇ ਮੇਰੇ ਖਿਆਲ ਨਾਲ ਸੀਟਾਂ ਦੇ ਪਿੱਛੇ।
ਇਹ ਟੌਪ ਮਾਡਲ ਆ, ਪਿੱਛੇ ਸਕਰੀਨਾਂ ਵੀ ਲੱਗੀਆਂ ਹੋਈਆਂ ਨੇ।
ਹਾਂ,
ਇਹ ਟੌਪ ਵਾਲਾ ਅਲਾਈ ਟਾਇਰ ਕੰਪਨੀ ਫਿਟਡ ਆ ਗਈ।
ਲਾਈਟ ਟਾਇਰ ਕੰਪਨੀ ਵਾਲੇ ਆ ਗਏ।
ਹਾਂਜੀ।
ਦੇਖੋ ਬਾਈ ਹਨਾ, ਇੱਧਰ ਆ ਕੇ ਨਾ ਇੱਕ ਵਾਰੀ ਚੈੱਕ ਕਰਾਇਓ ਯਾਰ, ਆਹ ਤੁਹਾਨੂੰ ਚੀਜ਼ਾਂ ਦਿਖਾਈਏ। ਆਹ ਚੀਜ਼ਾਂ ਦੇ ਬਾਈ ਪੈਸੇ ਲੈਂਦੀ ਮਹਿੰਦਰਾ। ਆਹ ਚੈੱਕ ਕਰੋ ਯਾਰ, ਆਹ ਕੱਪ ਹੋਲਡਰ ਆ ਗਏ, ਆਹ ਪੂਰਾ ਟੇਬਲ ਖੁੱਲ ਜਾਣਾ ਇਹ ਆ ਜਿਹੜਾ ਵਾ ਨਾ। ਆਹ ਚੈੱਕ ਕਰੋ, ਆਹ ਚੀਜ਼ ਆ ਜਿਹੜੇ ਮੇਰੇ ਭਰਾ ਨੂੰ 1,65,000 'ਚ ਸਵਾਦ ਚਾਹੀਦਾ ਲਗਜ਼ਰੀ ਵਾਲਾ। ਦੇਖ ਲਓ, ਸਪੀਕਰ ਵੀ ਲੱਗੇ ਹੋਏ। ਮੈਂ ਕਹਿੰਦਾ ਦੇਖੋ ਬਾਈ, ਆ ਜਾਓ ਮਹਿੰਦਰਾ ਦੀ ਕੁਆਂਟੋ 1,65,000 ਦੇ ਵਿੱਚ। ਤੇ ਆਰਟੀਗਾ ਬਾਈ
2013 ਮਾਡਲ, 3.5 ਲੱਖ ਰੁਪਈਆ ਜੀ।
ਦੇਖ ਲਓ, ਮਾਰਕੀਟ ਦੇ ਰੇਟ ਫੇਰ ਭੰਨਦੇ ਪਏ ਹੋ, ਫੇਰ ਕਾਰਾਂ ਦੇਣੀਆਂ ਪੈਣੀਆਂ।
ਬਹੁਤ ਓਕੇ। ਹਾਂ, ਦਿੰਦੇ ਆ ਜੀ ਕਾਰ ਆਪਾਂ ਅੱਗੇ।
ਕਈ ਵਾਰੀ ਨਾ ਫੇਰ ਮਹਿੰਗੀਆਂ ਵੀ ਲੈਣੀਆਂ ਪੈ ਜਾਂਦੀਆਂ ਵਾ।
ਮੈਂ ਕਹਿੰਦਾ ਜੀ ਆਪਣੇ ਕੋਲ ਮਹਿੰਗੀ ਕਾਰ ਆਉਂਦੀ ਨਹੀਂ।
ਦੇਖ ਲਓ ਬਾਈ, ਅਲਾਏ ਟਾਇਰ ਲੱਗੇ ਹੋਏ ਆ। 3.5 ਲੱਖ ਰੁਪਏ ਦੇ ਵਿੱਚ ਜਿਹੜੇ ਮੇਰੇ ਭਰਾ ਨੂੰ 2013 ਮਾਡਲ ਆ ਇਹ।
13 ਮਾਡਲ।
ਕਿਹੜੀ ਆ ਭਲਾ ਇਹ?
ਇਹ VDI।
VDI ਆ ਗਈ ਹਨਾ, ਡੀਜ਼ਲ ਵਾਲੀ ਕਾਰ, ਅਲਾਏ ਟਾਇਰ ਲੱਗੇ ਆ।
ਅਲਾਈ ਟਾਇਰ ਲੱਗੇ ਹੋਏ।
ਆਹਾ,
2014 ਮਾਡਲ ਡਿਜ਼ਾਇਰ, 80,000 ਚੱਲੀ, ਫਸਟ ਓਨਰ। ਇਹ ਦੇ ਦਾਂਗੇ ਆਪਾਂ ਤੁਹਾਨੂੰ 3,80,000 ਰੁਪਏ, ਪਰ ਕਾਰ ਬ੍ਰੈਂਡ ਨਿਊ, 25 ਮਾਡਲ ਵੀ ਫੇਲ ਹੈ ਇਹਦੇ ਮੂਹਰੇ।
ਟਾਇਰ ਦੇਖ ਲਓ ਜਮਾ ਨਵੇਂ ਜਿਹਨੂੰ ਕਹਿੰਦੇ ਆ। ਮੇਨ ਖਰਚਾ ਇਹਨਾਂ ਚੀਜ਼ਾਂ ਦਾ ਹੁੰਦਾ, ਟਾਇਰ ਹੋ ਗਏ ਜਾਂ ਬਾਡੀ ਲਾਈਨ ਦੀ। ਬਿਲਕੁਲ ਸਾਫ਼ ਸੁਥਰੀ ਕਾਰ, ਤੁਸੀਂ ਆਓਗੇ ਮਨ ਖੁਸ਼ ਹੋਊਗਾ।
ਮੈਂ ਕਹਿੰਦਾ ਵੀ ਬ੍ਰੈਂਡ ਨਿਊ ਕਾਰ ਆ
ਰੇਟ ਤੁਹਾਨੂੰ ਦੱਸਤਾ ਵਾ। ਅੱਛਾ, ਬਾਕੀ ਨਾ ਵੀਰੇ ਜਿੰਨੇ ਵੀ ਮਤਲਬ ਕਿ ਵੀਡੀਓ ਮੈਂ ਕਰਦਾ ਨਾ, ਜ਼ਿਆਦਾਤਰ ਮੈਂ ਕੋਸ਼ਿਸ਼ ਕਰਦਾ ਹੁੰਦਾ ਵੀ ਮੈਂ ਰੇਟ ਕਹਿਦਾ, ਤੁਹਾਨੂੰ ਕਹਿਣ ਦਾ ਜੀ ਨਹੀਂ ਕਰਦਾ ਮੇਰਾ।
ਜੀ।
ਆਹਾ,
2008 ਮਾਡਲ ਡਿਜ਼ਾਇਰ ਗੱਡੀ, 28 ਤੀਕਰ ਪਾਸ, alloy tyre, amp, woofer, screen ਸਭ ਕੁਝ ਲੱਗਿਆ
ਐਂਪ ਵੂਫਰ, ਅਲਾਏ ਟਾਇਰ ਤੇ ਸਕਰੀਨ।
ਤੇ ਸਕਰੀਨ ਲੱਗੀ ਹੋਈ, ਫੁੱਲ ਇੰਸ਼ੋਰਡ, 28 ਤੀਕਰ ਪਾਸ, 1,55,000।
ਅੱਛਾ, ਹਾਂਜੀ, ਇਹ ਕਿੱਦਾਂ ਹੋ ਰਹੀਆਂ ਚੀਜ਼ਾਂ ਮਤਲਬ ਪੋਸੀਬਲ, ਮੈਨੂੰ ਸਮਝੋ ਨਾ ਵੀਰੇ, ਬਾਹਰ ਜਾ ਹੋ ਜਾਂਦਾ ਕੰਮ ਵੀ ਇਦਾਂ ਕਿਉਂ ਹੋ ਰਿਹਾ ਤੇ ਕਿਵੇਂ ਹੋ ਰਿਹਾ ਵਾ। ਤੇ ਬਾਕੀ ਬਾਈ ਤੁਸੀਂ ਬਾਹਲੀਆਂ ਸੋਚਾਂ 'ਚ ਨਾ ਪਿਓ, ਜਿੱਦਾਂ ਮੈਂ ਸੋਚ ਰਿਹਾ ਵੀ ਇਹ ਕਿਵੇਂ ਜਾਂ ਕਿੱਦਾਂ, ਬਸ ਆ ਕੇ ਸਾਰੀਆਂ ਚੀਜ਼ਾਂ ਤਸੱਲੀ ਕਰਕੇ ਫੇਰ ਕਾਰ ਲੈ ਕੇ ਜਾਇਓ। 1,55,000 ਦੀ ਡੀਆਰ, 8 ਮਾਡਲ, 28 ਤੱਕ ਪਾਸ, ਫੁੱਲ ਇੰਸ਼ੋਰਡ ਆ।
28 ਤੀਕਰ ਪਾਸ, ਫੁੱਲ ਇੰਸ਼ੋਰਡ,
ਨਾਲੇ ਧਿਆਨ ਨਾਲ ਸੁਣ ਲਿਓ, ਫੁੱਲ ਇੰਸ਼ੋਰਡ, ਟੱਚ ਸਕਰੀਨ ਲੱਗੀ, ਅਲਾਏ ਲੱਗੇ,
ਐਂਪ ਵੂਫਰ ਲੱਗਿਆ, ਬੇਸ ਲੱਗੀ।
ਐਂਪ ਵੂਫਰ, ਬੇਸ, ਮੈਂ ਕਹਿੰਦਾ ਮਿਊਜ਼ਿਕ ਬਣਦਾ ਪੂਰਾ। ਆਹਾ,
2008 ਮਾਡਲ, 28 ਤੀਕਰ ਪਾਸ, ਆਲਟੋ, ਇਹ ਆਪਾਂ ਤੁਹਾਨੂੰ ਦੇ ਦਾਂਗੇ 95,000,
ਹਾਂਜੀ, ਅਲਾਏ ਟਾਇਰਾਂ ਦੀ ਜੇ ਮੈਂ ਗੱਲ ਕਰਾਂ ਨਾ, ਜੇ ਖੋਲ ਕੇ ਆਹੀ ਵੇਚਣੇ ਹੋਣ, ਮੈਂ 35,000 ਦੇ ਵੇਚੂੰਗਾ, 35,000 ਦੇ ਵੇਚ ਦੂੰਗਾ ਮੈਂ ਆਰਾਮ ਨਾਲ।
35,000 ਦਾ ਬਿੱਲ ਪਰਚਾ ਨਾਲ। ਹਾਂਜੀ।
ਕੀ ਹਨਾ, ਮੈਂ ਹੁਣ ਵਾਧੂ ਗੱਲਾਂ ਦਾ ਕੀ ਕਰਨੀ ਆ ਬਾਈ, ਤੁਸੀਂ ਅੱਜ ਦੀ ਵੀਡੀਓ 'ਚ ਬਸ ਰੇਟ ਹੀ ਸੁਣਿਓ। ਤੇ ਇਸ ਜਗ੍ਹਾ ਦੇ ਉੱਤੇ ਆ ਕੇ ਹਮੇਸ਼ਾ ਰੇਟਾਂ ਦੀ ਉਹ ਖਾਸੀਅਤ ਰਹਿੰਦੀ ਆ ਕਾਰਾਂ ਦੇ। ਆਹਾ, ਹਾਂ, ਫੋਰਡ ਦੀ ਫਿਸਟਾ, ਹਾਂ,
2007 ਮਾਡਲ, 27 ਤੀਕਰ ਪਾਸ, ਪੈਟਰੋਲ ਕਾਰ। ਮੈਂ ਕਹਿੰਦਾ ਇਹਦੀ ਵੀ ਲਿਖ ਕੇ ਗਾਰੰਟੀ ਲੈ ਲਿਓ।
ਜਿੱਦਾਂ ਕਹਿੰਦੇ ਡੀਜ਼ਲ ਰੋਕਟ ਹੈ, ਪੈਟਰੋਲ ਰੋਕਟ ਆ, ਹਨਾ?
ਇਹ ਰੌਕਟ ਹੀ ਹੈ ਜੀ। 80,000 ਰੁਪਏ ਦੀ ਕਰ ਦਿੰਦੇ।
ਸਹੀ ਗੱਲ ਹੈ।
ਸਹੀ ਗੱਲ ਹੈ। ਟਾਇਰ ਚਾਰੇ ਨਵੇਂ, ਇੰਜਨ ਗੇਅਰ ਦੀ ਬ੍ਰੈਂਡ ਨਿਊ।
ਇੱਕ ਚੀਜ਼ ਹੋਰ, ਜਦੋਂ ਬਾਈ ਹੋਣੀ ਗੱਡੀ ਪਾਰਕ ਕਰ ਰਹੇ ਸੀ ਨਾ, ਮੈਂ ਸਾਰੀਆਂ ਕਾਰਾਂ ਦੇ ਨਾ ਇੰਜਣਾਂ ਦੀ ਸਾਊਂਡ ਸੁਣਦਾ ਪਿਆ ਸੀ। ਬਾਈ ਵਾਕਈ ਸਹੀ ਗੱਲ ਆ, ਤੁਸੀਂ ਵੀ ਆਇਓ, ਜਦੋਂ ਤੁਸੀਂ ਸੈਲਫ ਮਾਰੋਗੇ ਤੁਹਾਨੂੰ ਅੰਦਾਜ਼ਾ ਉਦੋਂ ਹੀ ਲੱਗ ਜਾਣਾ ਵੀ ਕਾਰ ਦੇ ਵਿੱਚ ਕੀ ਗੱਲਬਾਤ ਆ।
2010 ਮਾਡਲ K10, ਸਿਰਾ, 99,000 ਰੁਪਏ ਦੀ, ਫਰੰਟ ਸ਼ੀਸ਼ਾ ਤੱਕ ਨਾਲ ਦਾ।
ਸਿਰਾ ਕਰਾ ਦਈਏ ਬਾਈ, ਸਵਾ ਸਵਾ ਲੱਖ ਰੁਪਿਆ ਰੇਟ, ਬੜੇ ਆਰਾਮ ਨਾਲ ਹੱਸ ਕੇ ਲੋਕੀ ਲੈ ਕੇ ਜਾਂਦੇ ਆ।
ਪਰ ਕਾਰ ਮੈਨੂੰ ਆਪਣੇ ਚੈੱਕ ਕਰਾਓ ਅੰਦਰੋਂ ਵੀ ਬਿਲਕੁਲ ਬ੍ਰੈਂਡ ਨਿਊ ਆ।
K10 ਆ ਨਾਲੇ।
K10।
ਦੇਖ ਲਓ ਬਾਈ, ਆਓ K10 AC heater ਸਾਰਾ ਕੁਝ।
ਵਰਕਿੰਗ।
ਮੈਂ ਕਹਿੰਦਾ 1 ਰੁਪਈਆ ਨਹੀਂ ਲੈਣਾ ਬੰਦੇ ਨੇ।
1 ਰੁਪਈਆ ਨਹੀਂ।
ਦੇਖ ਲਓ ਬਾਈ, ਕਾਲ ਕਰ ਲਿਓ ਬਾਈ। 99,000 ਦੇ ਵਿੱਚ ਜੇ ਤੁਹਾਨੂੰ ਆਹ ਗੱਡੀ ਮਿਲ ਰਹੀ ਆ ਤਾਂ ਮੇਰੇ ਖਿਆਲ ਨਾਲ ਚੁੱਪ ਕਰਕੇ ਬਾਈ, ਕੋਈ ਬਿਨਾਂ ਕੰਮ ਖਰਚੇ ਤੋਂ। ਔਰ ਸਭ ਤੋਂ ਵੱਡੀ ਗੱਲ ਬਾਈ, ਲੋਕੀ ਯੂਪੀ, ਦਿੱਲੀ, ਹਰਿਆਣਾ ਨੰਬਰ ਇੰਨੇ ਦੀਆਂ ਵੇਚੀ ਜਾਂਦੇ ਆ ਹਨਾ, ਪੰਜਾਬ ਨੰਬਰ ਦੀ ਬਾਈ ਭਰਾਵਾਂ ਨੂੰ ਕਾਰ ਦਵਾਂਗੇ ਤੇ ਕਾਰ ਵੀ ਟੌਪ ਕਲਾਸ ਦੀ।
ਹਾਂ, 2007 ਮਾਡਲ, ਇਹ ਦੇ ਦਾਂਗੇ 42,000 ਰੁਪਏ ਦੀ ਆਲਟੋ।
<laughs> ਭਾਜੀ ਮਤਲਬ ਬੰਦਾ ਮੋਟਰਸਾਈਕਲ ਵੀ ਲੈਣ ਦਾ ਜੇ ਸੋਚਦਾ, ਕੋ ਕਾਹਤੋਂ ਸੋਚੂਗਾ ਫੇਰ ਉਹ ਹੈ?
ਆਪਾਂ ਹਰ ਘਰ ਗੱਡੀ ਕਰ ਲੈਣੀ ਹੈ।
ਅੱਛਾ, ਇੱਕ ਚੀਜ਼ ਹੋਰ, ਲੋਕੀ ਕਹਿੰਦੇ ਬਰਸਾਤਾਂ ਆ ਗਈਆਂ, ਰੇਨਕੋਟ ਲੈ ਲੈਂਦੇ ਆਪਾਂ, ਕਹਿੰਦਾ ਕਾਰਾਂ ਹੀ ਲੈ ਜਾਓ।
ਕਾਰਾਂ ਹੀ ਲੈ ਲਓ।
ਆਇਓ ਬਾਈ, ਅੰਦਰੋਂ ਦਿਖਾ ਦਈਏ।
ਦਿਖਾ ਦਿਓ।
ਚੱਕੋ ਫੇ, ਐ ਨਹੀਂ ਵੀ 42,000 ਚ ਤੁਹਾਨੂੰ ਮਤਲਬ ਕਾਰ ਦਵਾਂਗੇ ਇਹੋ ਜੀ, ਏਸੀ ਹੀਟਰ ਸਾਰਾ ਚੱਲਦਾ। ਤੇ ਦੇਖੋ ਬਾਈ, ਇੰਜਨ ਗੇਅਰ ਦੀ ਟੈਟ, ਮਿਊਜ਼ਿਕ ਸਿਸਟਮ ਚੱਲਦਾ ਵਾ।
ਇੰਜਨ ਓਕੇ ਹੈ, ਓਕੇ।
ਲੈ ਪਿੱਛੇ ਲੈ ਫੇ ਹੈਂ, ਬਣ ਗਈ ਗੱਲ।
ਮੇਰਾ JBL ਦੇ ਸਪੀਕਰ ਲੱਗਿਆ ਜੀ ਪਿੱਛੇ ਇੱਕ। ਹਾਂਜੀ,
ਲਾਓ ਫੇ ਬਾਈ ਗੇੜੀ ਹੈ, 42,000 ਲਾਣਾ ਤੁਸੀਂ, ਕਾਰ ਲੈ ਕੇ ਜਾਣੀ, ਟਾਇਰ ਟੱਪਾ ਜਮਾ ਓਕੇ ਜਿਹਨੂੰ ਕਹਿੰਦੇ ਆ। 42,000 ਬਾਰ-ਬਾਰ ਸੁਣ ਲਿਓ, ਚਾਹੇ ਨੋਟ ਕਰ ਲਿਓ ਚਾਹੇ ਰਿਕਾਰਡ ਕਰ ਲਿਓ।
ਰਿਕਾਰਡ ਕਰ ਲਓ।
ਪਰ ਇੱਕ ਗੱਲ, ਅੱਜ ਤਰੀਕ ਕਿੰਨੀ ਆ?
ਅੱਜ 30 ਤਰੀਕ ਹੋ ਗਈ।
30 ਤਰੀਕ ਹੋ ਗਈ ਅੱਜ। ਅੱਜ ਵੀਡੀਓ ਸ਼ੂਟ ਹੋ ਰਹੀ ਆ ਤੇ ਇਹ ਵੀਡੀਓ ਮੇਰੇ ਖਿਆਲ ਨਾਲ ਪੈ ਜੂਗੀ ਆਪਣੇ 2 ਕੁ ਦਿਨਾਂ ਦੇ ਵਿੱਚ ਵਿੱਚ ਪੈ ਜੂਗੀ, ਸੋਮਵਾਰ ਨੂੰ ਪੈ ਜੂਗੀ।
ਹਾਂ, ਸੋਮਵਾਰ ਪੈ ਜੂਗੀ।
ਜਿਹੜਾ ਮੇਰਾ ਭਰਾ ਪਹਿਲਾਂ ਆ ਗਿਆ ਉਹ ਲੈ ਗਿਆ, ਪਰ ਉਦੋਂ ਪਹਿਲਾਂ ਨਹੀਂ ਵੇਚਣੀ ਤੁਸੀਂ।
ਲੈ ਗਏ। ਨਹੀਂ, ਉਹ ਤੋਂ ਪਹਿਲਾਂ ਨਹੀਂ ਵੇਚ, ਬਾਅਦ ਆਉਣਾ।
ਬਸ ਠੀਕ। ਆਹਾ
2009 ਮਾਡਲ ਕਰੋਲਾ, 30 ਤੀਕਰ ਪਾਸ, 1,90,000 ਰੁਪਏ ਦੀ, ਆਟੋਮੈਟਿਕ।
ਹਾਂ, ਆਟੋ ਆ, ਆ ਜਾਓ ਫਿਰ ਦਿਖਾਈਏ।
ਆਟੋ ਹੈ।
ਆਟੋਮੈਟਿਕ, ਸ਼ੀਸ਼ਿਆਂ ਦੇ ਉੱਤੇ ਵੀ ਇੰਡੀਕੇਟਰ ਲੱਗੇ ਹੋਏ। ਤੇ ਦੇਖੋ ਬਾਈ, ਕਰੋਲਾ ਦੀਆਂ ਤਾਂ ਬਾਈ ਜਿਹੜੇ ਮੇਰੇ ਭਰਾ ਜਿਨ੍ਹਾਂ ਨੇ ਰੱਖੀਆਂ ਹੋਈਆਂ ਵਾ ਤੇ ਜਿਨ੍ਹਾਂ ਨੇ ਚਲਾਈਆਂ ਉਹਨਾਂ ਨੂੰ ਪਤਾ ਇਹਦਾ ਕੰਫਰਟ। ਟੋਯੋਟਾ ਦੇ ਇੰਜਨਾਂ ਨੂੰ ਕੁਝ ਹੁੰਦਾ ਨਹੀਂ, ਇਹ ਮਤਲਬ ਕਿ ਪ੍ਰੂਵਨ ਗੱਲ ਆ, ਸਾਰੇ ਜੱਗ ਨੂੰ ਪਤਾ ਇਹ ਗੱਲ ਆ।
ਹੁੰਦਾ ਹੀ ਨਹੀਂ।
ਤੇ ਉਹਦੇ ਬਾਅਦ ਬਾਈ ਆਪਣੇ ਤੋਂ ਆਲਟੋਆਂ ਹੋਰ ਖੜੀਆਂ ਦੋ, ਇਹਨਾਂ ਬਾਰੇ ਕੀ ਜਾਣਕਾਰੀ ਆ?
2010 ਮਾਡਲ ਹੈ ਜੀ, 30 ਤੀਕਰ ਪਾਸ ਹੈ।
ਹਾਂ ਠੀਕ ਹੈ ਬਾਈ,
ਇਹ ਆਪਾਂ ਦੇ ਦਾਂਗੇ 1.5 ਲੱਖ ਰੁਪਏ ਦੀ।
ਸਹੀ ਗੱਲ ਆ, 30 ਤੱਕ ਪਾਸ ਹੈ।
ਸਹੀ ਗੱਲ, 30 ਤੀਕਰ ਪਾਸ ਹੈ।
ਇੱਕ ਵਾਰੀ ਨਾ ਤੋਰਾ ਚੈੱਕ ਕਰਾ ਦਿਓ ਗੱਡੀ ਦਾ ਬਾਹਰੋਂ ਦੀ, ਗੱਡੀ ਜਮਾਂ ਓਕੇ। ਆਲਟੋ 1 ਲੱਖ ਤੇ 1,30,000 ਦੇ ਵਿੱਚ ਬਾਈ ਤੁਹਾਨੂੰ ਆ ਵੀ ਕਾਰ ਮਿਲੂਗੀ।
30,000।
ਜਿਹੜੇ ਮੇਰੇ ਭਰਾ ਨੂੰ ਚਾਹੀਦੀ ਹੋਈ, ਨੰਬਰ ਮੈਂ ਪਾਏ ਹੋਏ ਆ, ਜੇ ਆਣਾ ਹੋਵੇ ਤਾਂ ਜੀ ਸੱਦ ਕੇ ਆ ਜਾਓ, ਬਸ ਪਹੁੰਚਣ ਦੀ ਕਰੋ।
ਜੀ ਸਦਕੇ ਪਹੁੰਚੋ ਬਸ, ਫੋਨ ਕਰਨ ਤੋਂ ਪਹਿਲਾਂ ਪਹੁੰਚ ਹੀ ਜਾਓ।
ਇੱਕ ਚੀਜ਼ ਹੋਰ, ਕਈ ਵਾਰੀ ਨਾ ਬਾਈ ਕਹਿੰਦੇ ਵੀ ਕਾਰ ਨਿਕਲ ਗਈ, ਬਾਈ ਹੋਰ ਬਥੇਰੀਆਂ ਆਪਸ਼ਨ ਆਪਣੇ, ਜਿਹੜੀ ਮਰਜ਼ੀ ਆ।
ਬਥੇਰੀ ਬਥੇਰੀ ਗੱਡੀ।
ਬਾਈ ਨੇ ਨਾ, ਬਾਈ ਦੱਸ ਰਿਹਾ ਸੀ ਆਪਾਂ ਪਲਾਟ ਲੈ ਲਿਆ ਵਾ।
ਇਹ ਪਲਾਟ ਲਿਆ ਹੋਇਆ ਜੀ ਇੱਥੇ, ਆਪਾਂ ਸ਼ੋਰੂਮ ਪੂਰਾ ਕਹਿੰਦਾ ਦੋ ਮੰਜ਼ਿਲਾ ਪਾਵਾਂਗੇ।
ਬਾਈ ਕਹਿੰਦਾ ਮੇਰੀ ਰੀਝ ਆ, ਕਹਿੰਦਾ 100 ਕਾਰਾਂ ਇੱਥੇ ਖੜਾਣੀਆਂ ਆਪਾਂ, ਹੈਂ
100 ਕਾਰ ਖੜੀ ਹੋਊਗੀ, 100 ਕਾਰ ਵੱਧ ਤੋਂ ਮਹੀਨੇ ਡੇਢ ਮਹੀਨੇ ਵਿੱਚ ਇੱਥੇ ਵੀ ਆਣਾ।
ਬਿੱਗ ਕਾਰ ਬਾਜ਼ਾਰ ਇੱਥੇ ਬਣਾ ਦੇਣਾ ਫੇਰ।
ਠੀਕ ਹੈ ਬਾਈ। ਆਹ
2009 ਮਾਡਲ ਆ ਜੀ। 29 ਦੀ ਪਾਸ ਆ, 1,30,000 ਰੁਪਏ।
ਅੱਛਾ ਬਾਈ, ਪਾਸਿੰਗ ਸਾਰੀਆਂ ਦੀ ਕਰਾਤੀ?
ਪਾਸਿੰਗ ਕਰਾ ਕੇ ਦਿੰਦਾ ਮੈਂ, 9 ਕਰਾ ਕੇ ਮੈਂ ਬਹੁਤ
ਬਹੁਤ ਰੇਅਰ ਆ ਵੀ ਜਿਹੜੇ ਨਾ ਹੋਵੇ ਸਾਰੀਆਂ ਕਾਰਾਂ ਦੀ ਬਾਈ। ਆਹੀ ਚੀਜ਼ਾਂ ਦੇ ਤੁਹਾਡੇ ਪੈਸੇ ਬਚਦੇ ਆ। ਤੁਸੀਂ ਊਂ ਗਾਹਕ ਤੋਂ ਕਾਰ ਲੈਣ ਜਾਓਗੇ, ਤੁਹਾਨੂੰ 5-10 ਹਜ਼ਾਰ ਤੂੰ ਹੋ ਸਕਦਾ ਵੀ ਸਸਤੀ ਮਿਲੇ, ਪਰ ਉੱਤੇ ਕੰਮ ਖਰਚਾ ਤੇ
ਕਾਰ ਵੀ ਇਹਦੀ ਓਰੀਜਨਲ ਹੋਊਗੀ, ਇਹਦਾ ਫਰੰਟ ਸ਼ੀਸ਼ਾ ਤੱਕ ਨਾਲ ਦਾ ਇਹਦਾ ਵੀ।
ਸ਼ੀਸ਼ਾ ਤੱਕ ਨਾਲ ਦਾ।
9 ਮਾਡਲ ਆ ਤਾਂ ਇਹ ਨਹੀਂ ਹੈਗਾ ਵੀ ਕੂੜਾ ਕੱਕੜ ਜਿਹਾ।
ਆਜੋ, ਕਰੋ ਅੰਦਰੋਂ ਚੈੱਕ। ਐ ਨਹੀਂ ਆ ਕਿ ਤੁਹਾਨੂੰ ਕੋਈ ਐਦਾਂ ਵੀ ਅੰਦਰੋਂ ਦੀ ਘਸੀ ਜਾਂ ਕੁਛ, ਅੰਦਰੋਂ ਐਨ ਜਮਾਂ ਓਕੇ, ਮਤਲਬ ਜਿਹਨੂੰ ਕਹਿੰਦੇ ਆ ਤੁਹਾਨੂੰ ਫੀਲ ਨਹੀਂ ਆਉਣ ਦਿੰਦੇ, ਐਨ ਵਧੀਆ ਕਾਰ ਦੇ ਕੇ ਤੋਰਾਂਗੇ। ਟਾਇਰ ਟੱਪਾ ਨਵਾਂ ਇਹਦਾ। 1 ਲੱਖ ਤੇ 30,000 ਦੀ।
30,000।
ਲਓ ਫੇ ਆਜੋ, ਹੁਣ ਤੁਹਾਨੂੰ ਅੰਦਰ ਵੀ ਇੱਕ ਤੋਹਫੇ ਖੜੇ ਉਹ ਵੀ ਦਿਖਾ ਦਿੰਦੇ ਹਨਾ ਬਾਈ। ਅੱਛਾ, ਇੱਕ ਚੀਜ਼ ਹੋਰ ਦੱਸ ਦਿਓ, ਜਿਹੜੇ ਮੇਰੇ ਭਰਾਵਾਂ ਨੇ ਮਲੇਰਕੋਟਲੇ ਵੱਲੋਂ ਆਣਾ?
ਉਹ ਆਲਮਗੀਰ ਸਾਹਿਬ ਗੁਰਦੁਆਰੇ ਸਾਹਿਬ ਤੋਂ ਗੇਟ ਅੰਦਰ ਐਂਟਰ ਹੋ ਜਾਣ।
ਠੀਕ ਹੈ।
ਸਿੱਧੀ ਚਿੱਟੀ ਪੱਟੀ ਵਾਲਾ ਰਾਹ ਸਿੱਧਾ ਇੱਥੇ ਹੀ ਆਉਂਦਾ।
ਇੱਥੇ ਹੀ ਆਂਦਾ।
4 ਕਿਲੋਮੀਟਰ ਪੈਂਦਾ ਆਲਮਗੀਰ ਸਾਹਿਬ ਤੋਂ।
ਆਲਮਗੀਰ ਸਾਹਿਬ ਤੋਂ।
ਹਾਂਜੀ।
ਤੇ ਆਪਣੀ ਵੀਰੇ ਗੂਗਲ ਤੇ ਬੋਲਦੀ ਹੈ mani car bazar ਦੀ ਲੋਕੇਸ਼ਨ? ਬਾਈ, ਗੂਗਲ ਤੇ ਨਾ ਸਰਚ ਮਾਰਿਓ mani car bazar, ਉੱਥੇ ਤੁਹਾਡੀ ਲੋਕੇਸ਼ਨ ਆਲਰੇਡੀ ਪਈ ਹੋਈ ਆ। ਬਾਅਦ ਤੁਸੀਂ ਉੱਥੇ ਜਾ ਕੇ ਇੱਕ ਵਾਰੀ ਡਾਇਰੈਕਸ਼ਨ ਤੇ ਕਲਿੱਕ ਕਰਨਾ ਵਾ, ਨਾਲ ਹੀ ਤੁਹਾਨੂੰ ਇੱਥੇ ਤੱਕ ਦੀ ਲੋਕੇਸ਼ਨ ਪਹੁੰਚ ਜੂਗੀ। ਡਿਸਕ੍ਰਿਪਸ਼ਨ 'ਚ ਤਾਂ ਮੈਂ ਪਾ ਹੀ ਦੇਣੀ ਆ। ਆਹ ਕਿੱਥੋਂ ਲੱਭ ਲਿਆ ਇਹ?
2020 ਮਾਡਲ, ਆਟੋਮੈਟਿਕ।
ਨਵੀਂ ਦਾ ਮਤਲਬ ਨਵੀਂ।
ਨਵੀਂ ਦਾ ਮਤਲਬ ਨਵੀਂ, 55,000 ਟਾਇਰ ਲਾਇਆ ਜਾਂਦਾ, ਬਲ ਪਰਚਾ ਨਾਲ ਆ। ਇਹ ਆਪਾਂ ਤੁਹਾਨੂੰ ਦੇ ਦਾਂਗੇ 4,40,000 ਰੁਪਏ।
ਉਹ ਦੇਖ ਲਓ, ਪਤਾ
36,000 ਓਰੀਜਨਲ ਕੰਪਨੀ ਰਿਕਾਰਡ ਚੱਲੀ।
ਬਾਈ, ਇੱਕ ਚੀਜ਼ ਦੀ ਗਾਰੰਟੀ ਆ, ਜਿਹੜਾ ਮੇਰਾ ਭਰਾ ਆਟੋਮੈਟਿਕ ਕਾਰ ਲੱਭ ਰਿਹਾ ਵਾ, ਸਲੈਰੀਓ ਤੋਂ ਵਧੀਆ ਆਪਸ਼ਨ ਕੋਈ ਨਹੀਂ। ਔਰ ਇਹਦੀ ਬਾਈ ਐਵਰੇਜ ਵੀ ਮੰਨੀ ਹੋਈ ਆ।
ਬਹੁਤ ਵਧੀਆ।
ਦੇਖੋ ਅੰਦਰੋਂ ਬਾਈ, ਸ਼ੋਰੂਮ ਕਿਉਂ ਜਾਵੇ ਬੰਦਾ?
ਬਿਲਕੁਲ ਬ੍ਰਾਂਡ ਨਿਊ ਕਾਰ ਆ।
4,40,000 ਦੇ ਵਿੱਚ ਆਟੋਮੈਟਿਕ ਬ੍ਰਾਂਡ ਨਿਊ ਦਾ ਮਤਲਬ ਬ੍ਰਾਂਡ ਨਿਊ ਟਾਇਰ ਤੇ ਅਲਾਏ ਦਾ ਬਿੱਲ ਪਰਚਾ ਵੀ ਤੁਹਾਨੂੰ ਨਾਲ ਦੇਣਗੇ ਬਾਈ ਹੋਣੀ। ਪਿਛਲੇ ਸ਼ੀਸ਼ੇ ਟੌਪ ਮਾਡਲ ਆ ਮੈਂ ਹਨਾ?
ਟੌਪ ਮਾਡਲ। Top model, top.
ਆ ਦੇਖ ਲਓ, ਪਿੱਛੇ ਆ ਗਿਆ ਬੈਕ ਵਾਈਪਰ, ਡੀਫੋਗਰ ਵਾਲੇ ਸ਼ੀਸ਼ੇ ਵੀ ਤੁਹਾਨੂੰ ਮੀਂਹ ਹਨੇਰੀ ਦੇ ਵਿੱਚ ਧੁੰਦ ਨਹੀਂ ਜੰਮਣ ਦਿੰਦੇ ਪਿਛਲੇ ਤੇ ਵੀ। ਆਹਾ।
2012 ਮਾਡਲ ਆਲਟੋ, 26,000 ਚੱਲਦੀ, 1,95,000।
26,000?
26,000 ਕੰਪਨੀ ਰਿਕਾਰਡ ਚੱਲਦੀ।
ਇਹ ਜੈਨੂਅਨ ਆ?
ਜੈਨੂਅਨ, ਜੈਨੂਅਨ।
ਆ ਕੇ ਬਾਈ ਇੱਕ ਵਾਰੀ ਟਰਾਈ ਮਾਰਿਓ, 1 ਲੱਖ ਤੇ
95,000।
95,000 ਦੀ। ਆਜੋ ਦੇਖੋ ਵੀ ਕਾਰ, ਆਪਾਂ ਤੁਹਾਨੂੰ ਹਰੇਕ ਅੰਦਰੋਂ ਦਿਖਾ ਦੇਣੀ ਬਾਈ, ਆਪਣੇ ਵੱਲੋਂ ਆਪਾਂ ਪੂਰੀ ਕੋਸ਼ਿਸ਼ ਕਰੀਦੀ ਆ। ਅੱਛਾ, ਇੱਕ ਚੀਜ਼ ਹੋਰ ਬਾਈ, ਟਾਈਮ ਹੈਗਾ ਸਾਜਰੇ ਦਾ। ਆਪਾਂ ਵੀਡੀਓ ਮੈਂ ਕਹਿੰਦਾ ਸਾਰੇ ਕਰਦੇ ਹੋਣਗੇ ਦੁਪਹਿਰੇ, ਸ਼ਾਮੀ, ਤੇ ਆਪਾਂ ਸਵੇਰੇ ਹੀ ਕੰਮ ਖਿੱਚ ਦਈਦਾ ਵਾ।
ਹਾਂ ਜੀ, ਸਵੇਰੇ ਸਵੇਰੇ।
ਇਹ ਤੁਹਾਡੇ ਕਰਕੇ ਹੀ ਆ। ਸਬਸਕ੍ਰਾਈਬ ਜ਼ਰੂਰ ਕਰ ਲਿਓ ਚੈਨਲ ਨੂੰ, ਬਸ ਇੰਨੀ ਕੁ ਰਿਕੁਐਸਟ ਆ। ਜੇ ਰੇਟ ਵਧੀਆ ਲੱਗ ਰਿਹਾ ਤਾਂ ਕਮੈਂਟ ਜ਼ਰੂਰ ਕਰਿਓ ਵੀਰੇ। ਅਸੀਸਾਂ ਖੱਟਦੇ ਆਪਾਂ,
ਇਹ ਤਾਂ ਭਲਾ ਹੀ ਕਰਦੇ ਆ ਜੀ ਆਪਾਂ।
ਹਨਾ? ਆਹਾ।
2014 ਮਾਡਲ ਆਰਟੀਗਾ ਆਪਾਂ ਦੇ 3,75,000 ਦੀ।
VDI।
ਜਿਨ੍ਹਾਂ ਨੇ ਲੈ ਲਈਆਂ ਨਾ 4.5 4 ਲੱਖ ਦੀਆਂ, ਉਹਨਾਂ ਨੂੰ ਪਛਤਾਵਾ ਹੋਣ ਲੱਗ ਜਾਣਾ ਹੈ।
ਉਹ ਦੇਖਣਗੇ ਹੁਣ, ਉਹ ਔਖੇ ਹੋਣਗੇ,
ਦੇਖ ਲਓ,
ਪਰ ਜਿਹੜਾ ਆਪਣੇ ਕੋਲ ਆ ਗਿਆ ਉਹ ਆਪਾਂ ਤੋਂ ਭਾਅ 'ਚ ਹੀ ਕਾਰ ਲੈ ਕੇ ਜਾਊਗਾ।
ਦੇਖੋ ਬਈ ਹੈ, 4 ਲੱਖ ਤੋਂ ਥੱਲੇ ਦੀ ਰੇਂਜ ਦੇ ਵਿੱਚ ਤੁਹਾਨੂੰ 14 ਮਾਡਲ, 14 ਮਾਡਲ ਦਾ ਰੇਟ ਨਾ ਜਿੱਥੇ ਮਰਜ਼ੀ ਜਾ ਕੇ ਚੱਜ ਦੀ ਕਾਰ ਦੇ ਗੱਲ ਕਰਦਾ ਮੈਂ, 4.25, 4.5 ਹੱਸ ਕੇ ਲੋਕੀ ਲੈਂਦੇ ਵੀ ਆ ਔਰ ਵਿਕਦੀਆਂ ਵੀ ਆ।
ਹਾਂਜੀ ਹਾਂਜੀ, ਵਿਕਦੀਆਂ ਨੇ ਕਾਰਾਂ।
ਡੀਜ਼ਲ ਆ ਨਾ ਇਹ?
ਡੀਜ਼ਲ
ਡੀਜ਼ਲ ਦੀ ਕਾਰ ਆ ਬਾਈ। ਬਲੈਰੋ।
2017 ਮਾਡਲ, ਇਹ ਵੀ ਬ੍ਰੈਂਡ ਨਿਊ ਕਾਰ ਹੀ ਆ। ਇਹ ਆਪਾਂ ਦੇਂਗੇ 5,90,000 ਦੀ
17 ਮਾਡਲ, 5 ਲੱਖ ਤੇ 90,000।
ਤੇ 90,000।
ਕਿਹੜੇ ਵਾਲਾ ਇਹ ਭਲਾ?
ਇਹ ਟੌਪ ਮਾਡਲ ਹੈ Z.
ZLX Z।
ਆਪਾਂ ਪਿਛਲੀ ਵੀਡੀਓ 'ਚ ਦੋ ਬਲੈਰੋ ਪਾਈ ਸੀ, ਮੇਰੇ ਦੋਨੇ ਬਲੈਰੋ ਉਸੇ ਦਿਨ ਹੀ ਮੈਨੂੰ ਪੈਸੇ ਪਾਤੇ ਸੀ ਲੋਕਾਂ ਨੇ।
ਪਤਾ ਕਿਉਂ ਭਾਜੀ? ਗੱਲ ਇਦਾਂ, ਤੁਸੀਂ ਦੇ ਤਾਂ ਰੇਟ ਵਧੀਆ ਤੇ ਆਪਾਂ ਖੱਟ ਲਿਆ ਇਹਨਾਂ ਦਾ ਪਿਆਰ।
ਹਾਂ ਵਾਹ, ਗੱਡੀਆਂ ਵੀ ਨਵੀਆਂ।
ਗੱਡੀਆਂ ਵੀ ਨਵੀਆਂ
ਹਾਂ, ਉਹਨਾਂ ਦੇ ਮੈਨੂੰ ਹਜੇ ਵੀ ਫੋਨ ਆਉਂਦੇ ਨੇ।
ਆਣੀ ਆ ਬਾਈ, ਰੇਟ ਹੀ ਇਹੋ ਜਿਹੇ ਨੇ।
ਹਾਂ,
ਤੁਹਾਨੂੰ ਉਹੀ ਕਹਿਣਾ, ਮੌਕੇ ਤੇ ਚੌਕਾ ਮਾਰਨ ਵਾਲੀ ਗੱਲ ਇਹਦੇ ਚ ਕੋਈ ਨਹੀਂ ਆ ਵੀ ਮੈਂ ਤੁਹਾਨੂੰ ਕਹਾਂ ਵੀ ਬਾਈ ਬਸ ਆ ਜਾਓ। ਬਾਈ ਤੁਸੀਂ ਜੇ ਨਾ ਆਏ ਤਾਂ ਤੁਹਾਡਾ ਹੀ ਨੁਕਸਾਨ ਆ।
ਨੁਕਸਾਨ।
ਆਹਾ
2016 model Swift VDI first owner, ਇਹ ਆਪਾਂ ਦੇ ਦਾਂਗੇ 4.5 ਲੱਖ ਦੀ। VDI ਪਹਿਲੇ ਨਾਂ ਦੀ।
VDI ਪਹਿਲੇ ਨਾਂ ਦੀ। ਚੱਲੀ ਦੀ ਗੱਲ ਕਰਾਂ, ਕਿੰਨੀ ਚੱਲੀ ਹੈ?
83,000।
ਕਰੋ ਚੈੱਕ। ਮੈਂ ਕਹਿੰਦਾ ਇਹਨਾਂ ਕਾਰਾਂ ਨੂੰ ਤਾਂ ਵੈਸੇ ਹੀ ਨਹੀਂ ਕੁਛ ਹੁੰਦਾ ਔਰ ਇੰਨੀ ਕੁ ਡਿਮਾਂਡ ਆ। ਪਿੱਛੇ ਇਹਦੇ ਸਪੋਇਲਰ ਵੀ ਲੱਗਾ ਹੋਇਆ ਵਾ, ਦੇਖ ਲਓ ਬਾਈ, ਚੈੱਕ ਕਰ ਲਿਓ, ਸਪੋਇਲਰ ਤੱਕ ਲੱਗਿਆ ਹੋਇਆ। VDI ਕਾਰ ਆ। ਐਵਰੇਜ ਦੀ ਗੱਲ ਕਰੀਏ, ਅਲਾਏ ਲੱਗੇ ਹੋਏ ਆ ਕੰਪਨੀ ਵਾਲੇ।
ਅਲਾਏ ਲੱਗੇ ਹੋਏ।
ਮਾਇਆ 4.5 ਲੱਖ ਰੁਪਈਆ।
4.5 ਲੱਖ ਰੁਪਈਆ।
ਅੱਛਾ, ਲੋਨ ਕਿੰਨਾ ਕੁ ਕਰਵਾਵਾਂਗੇ ਆਪਾਂ?
ਲੋਨ ਇਹ ਤੇ 4 ਲੱਖ, 4,25,000 ਦਾ ਕਰਾ ਦੂੰ।
ਕਰਾ ਦਾਂਗੇ।
20-25 ਹਜ਼ਾਰ ਰੁਪਈਆ ਲੱਗਿਆ ਜੀ।
ਤੇ ਬਾਕੀ ਜਿਹੜੀਆਂ ਆਪਾਂ ਕਾਰਾਂ ਦਿਖਾਈਆਂ, ਲੋਨ ਕਰਾ ਦਾਂਗੇ ਨਾ? ਸਾਰਾ ਹੋ ਜਾਊਗਾ ਨਾ?
ਸਾਰੀ ਤੇ ਲੋਨ ਹੋ ਜੂਗਾ ਜੀ।
ਬਸ ਉਹ ਜਿਹੜੀਆਂ 10 ਮਾਡਲ ਤੋਂ ਥੱਲੇ, 12 ਮਾਡਲ ਤੋਂ, ਉਹਨਾਂ ਤੇ ਨਹੀਂ ਹੋਣਾ ਬਾਈ।
ਉਹ ਹਾਂ, ਉਹਦਾ ਤੇ ਨਹੀਂ
ਉਹਨਾਂ ਤੇ ਨਾ ਹੋ ਜਾਂਦਾ ਹੁੰਦਾ, ਪਰ ਕਰਵਾਇਆ ਨਾ ਕਰੋ, ਹਨਾ, ਬਹੁਤ ਮਹਿੰਗਾ ਕੰਮ ਪੈਂਦਾ ਵਾ।
ਕਰਵਾਇਆ ਤਾਂ ਉਹਨਾਂ ਦੇ ਮਹਿੰਗਾ ਬਹੁਤ ਪੈਂਦਾ ਜੀ। 2016 ਮਾਡਲ ਫੇਰ ਸਵਿਫਟ VDI first owner, 4.5 lakh ਰੁਪਈਆ। ਇਹ ਵੀ ਫਸਟ ਓਨਰ ਹੀ।
ਸਹੀ ਗੱਲ ਆ।
ਸਹੀ ਗੱਲ ਹੈ।
5.25 5 ਭਾਜੀ, ਮਤਲਬ ਕਿ ਮਾਰਕੀਟ 'ਚ ਡਿਮਾਂਡ।
ਹਾਂਜੀ, ਬਹੁਤ ਸੋਹਣੀ ਕਾਰ ਆ, ਕੋਈ ਕਮੀ ਪੇਸ਼ੀ ਨਹੀਂ ਹੈਗੀ।
ਕਮੀ ਪੇਸ਼ੀ ਇੱਕ ਪੈਸੇ ਦੀ ਵੀ ਨਹੀਂ। ਇਹਨਾਂ ਕਾਰਾਂ ਨੂੰ ਵੈਸੇ ਹੀ ਨਹੀਂ ਕੁਝ ਹੁੰਦਾ ਵਾ।
ਹਾਂ
ਇਹ ਤਾਂ ਜਿੱਦਾਂ ਤੁਸੀਂ ਸੋਨਾ ਖਰੀਦ ਕੇ ਰੱਖ ਲਿਆ, ਇਹਨਾਂ ਦਾ ਵੀ ਕੰਮ ਉਹੀ ਆ, ਘਟਦੀਆਂ ਨਹੀਂ ਇਹ।
ਹਾਂ, ਇਹ ਤਾਂ ਵੱਧਦੀਆਂ ਨੇ, ਘਟਦੀਆਂ ਨਹੀਂ ਹੈ। ਨਹੀਂ ਨਹੀਂ ਨਹੀਂ, ਇਹ ਨਹੀਂ ਘਟਦੀਆਂ।
ਉਹੀ ਮੈਂ ਚੀਜ਼ ਕਹਿਣਾ ਹੁੰਦਾ। ਇੱਕ ਆਹ ਖੜੀ ਸਵਿਫਟ,
ਇਹ 2012 ਮਾਡਲ ਪੈਟਰੋਲ ਵਿਦ CNG
average ਮੈਂ ਕਹਿੰਦਾ
ਨੇਰੀ ਹੈ ਜੀ। ਇਹ ਤੁਹਾਨੂੰ ਦੇ ਦਾਂਗੇ 2,55,000 ਦੀ, 255 ਦੀ।
ਆ ਜਾਓ। ਕਿੰਨੇ ਦੀ? ਸਹੀ ਗੱਲ ਹੈ।
ਸਹੀ ਗੱਲ ਹੈ।
ਅੱਛਾ, ਬੰਦਾ ਸ਼ੌਂਕੀ ਲੱਗਦਾ ਭਾਜੀ, ਆ ਕੱਪ ਹੋਲਡਰ ਦਰਵਾਜ਼ੇ ਤੇ ਲਵਾ ਰੱਖਿਆ।
ਹਾਂ, ਵਧੀਆ ਕਾਰ ਹੈ ਜੀ।
ਗਲਾਸੀ ਮੈਂ ਕਹਿੰਦਾ ਇਹਦੇ 'ਚ ਹੀ ਰੱਖੀ ਹੁੰਦੀ ਆ। ਕਰ ਲਓ ਬਾਈ ਚੈੱਕ।
ਪਾਣੀ ਪੀਣਾ।
ਪੈਟਰੋਲ ਪਲੱਸ CNG, 2 lakh ਤੇ 55,000 ਦੀ ਕਾਰ ਆ।
same 55,000।
ਜਿਹੜੇ ਮੇਰੇ ਭਰਾ ਨੂੰ ਇਹਨਾਂ ਕਾਰਾਂ ਚੋਂ ਕੋਈ ਵੀ ਕਾਰ ਪਸੰਦ ਆਈ ਹੋਵੇ ਤਾਂ ਬਾਈ ਤੁਹਾਨੂੰ ਜੀ ਸਦਕੇ ਜੀ ਆਇਆਂ ਨੂੰ ਆ mani car bazar ਦੇ ਉੱਤੇ। ਆਪਣੇ ਵੱਲੋਂ ਬਹੁਤ ਕੋਸ਼ਿਸ਼ ਕਰੀਦੀ ਆ। ਦੇਖ ਲਓ ਬਾਈ ਦੀ ਇੱਕ ਚੀਜ਼ ਦੇਖਿਓ, 15 ਦਿਨਾਂ ਬਾਅਦ ਹੀ ਆਪਾਂ ਬਾਈ ਦੇ ਕੋਲ ਪਹੁੰਚ ਚੁੱਕੇ ਆ ਵੀਡੀਓ ਕਰਨ। ਉਹਦਾ ਰੀਜ਼ਨ ਇਹੀ ਆ, ਤੁਹਾਡੇ ਵੱਲੋਂ ਪਿਆਰ ਪੂਰਾ ਰੱਜ ਕੇ ਆਂਦਾ ਵਾ,
ਰੱਜ ਕੇ ਜੀ, ਰੱਜ ਕੇ, ਕੋਈ ਕਮੀ ਪੇਸ਼ੀ ਨਹੀਂ।
ਕੋਈ ਕਮੀ ਪੇਸ਼ੀ ਨਹੀਂ।
ਨਹੀਂ ਨਹੀਂ,
ਹੋਪ ਕਰਦੇ ਆ ਬਾਈ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊਗੀ, ਜਿੰਨਾ ਆਪਾਂ ਸਟਾਕ ਦਿਖਾਇਆ ਵਾ। ਬਾਕੀ ਮਣੀ ਬਾਈ, ਇਦੋਂ ਇਲਾਵਾ ਵੀ ਮੇਰੇ ਖਿਆਲ ਨਾਲ ਹਾਲੇ ਕਾਰਾਂ ਹੋਣਗੀਆਂ,
ਕਾਰਾਂ ਕਾਫੀ ਨੇ ਜੀ ਤਿਆਰ, ਜਿਵੇਂ ਕੱਚੀ ਕਾਰ ਦਿਖਾਉਣ ਦਾ ਕੋਈ ਧੋਣ ਵਾਲੀ ਖੜੀ ਹੈ, ਕੁਛ ਕਾਰ ਕਾਫੀ ਖੜੀਆਂ ਨੇ ਕਾਰਾਂ ਵੀ,
ਫਾਇਦਾ ਨਹੀਂ। ਇਹ ਬਾਈ ਦੀ ਸਿਫਤ ਆ। ਬਾਈ ਕਹਿੰਦਾ ਜਿੰਨੀਆਂ ਮੈਂ ਡਿਸਪਲੇ ਤੇ ਕਾਰਾਂ ਲਾਉਂਗਾ, ਜੇ ਬੰਦਾ ਤੁਹਾਡੀ ਵੀਡੀਓ ਦੇਖਦੇ ਸਾਰ ਦੂਜੇ ਮਿੰਟ 'ਚ ਹੀ ਇੱਥੇ ਆ ਜਾਵੇ, ਤੁਹਾਨੂੰ ਉਹੀ ਮਿਲੂ।
ਉਹੀ ਮਿਲੂਗੀ। ਇਹ ਨਹੀਂ ਹੈਗਾ ਵੀ ਕਾਰ ਆਪਾਂ ਰੇਟ ਦੇਤਾ ਵੀ ਮੁੜ ਕੇ ਕਾਰ ਗਾਹਕ ਨੂੰ ਦੇਣੀ ਨਹੀਂ। ਮੈਂ ਕਹਿੰਦਾ ਹੁਣੀ ਆ ਜਾਓ, ਭਾਵੇਂ ਆ ਕੇ ਕਾਰ ਲੈ ਕੇ ਜਾਓ।
ਹੁਣੀ ਆ ਜਾਓ, <laughs> ਇਹੀ ਗੱਲਬਾਤ ਰਹਿੰਦੀ ਆ। ਬਾਕੀ ਜਦੋਂ ਆਪਾਂ ਬਾਈ ਵੀਡੀਓ ਕਰ ਰਹੇ ਹੁੰਦੇ ਨਾ, ਆਲੇ ਦੁਆਲੇ ਵਾਲੇ ਜਦੋਂ ਲੋਕ ਦੇਖ ਰਹੇ ਹੁੰਦੇ ਆ, ਜਦੋਂ ਆਪਾਂ ਰੇਟ ਦੱਸੀਦੇ ਆ, ਉਹ ਵਾਕਈ ਉਹ ਵੀ ਹੈਰਾਨ ਹੋ ਜਾਂਦੇ, ਉਹ ਫੋਟੋ ਖਿੱਚਣ ਲੱਗ ਜਾਂਦੇ ਆ ਵੀ ਬਾਈ ਕਾਰ ਲੈ ਜਾਈਏ, ਪਰ ਅਸੀਂ ਵੇਚਦੇ ਨਹੀਂ ਉਦੋਂ ਤੱਕ ਬਾਈ ਜਦ ਤੱਕ ਇਹ ਵੀਡੀਓ ਪੈਂਦੀ ਨਹੀਂ।
ਹਾਂ,
ਹੋਪ ਕਰਦੇ ਹਾਂ ਵੀਡੀਓ ਘੈਂਟ ਲੱਗੀ ਹੋਊਗੀ। ਤੁਸੀਂ ਲਾਈਕ ਕਰਨਾ ਵੀਡੀਓ ਨੂੰ ਤੇ ਕਮੈਂਟ ਕਰਕੇ ਇਹ ਦੱਸਣਾ ਵੀ ਕਿਹੜਾ ਭਰਾ ਕਿੱਥੋਂ ਕਿੱਥੋਂ ਦੀ ਜੁੜਿਆ ਹੋਇਆ ਵਾ ਆਪਣੇ ਨਾਲ, ਤੇ ਅੱਜ ਦੀ ਵੀਡੀਓ ਦੇ ਤੁਹਾਨੂੰ ਰੇਟ ਕਿਹੋ ਜਿਹੇ ਲੱਗੇ। ਆਪਾਂ ਰੇਟਾਂ ਦੀ ਬੋਲੀਦਾ
ਰੇਟ ਤਾਂ ਸਿਰੇ ਲੱਗਣੇ ਆ ਜੀ। ਰੇਟ ਨਾਲੇ mani car bazar ਦਾ ਰੇਟ ਪਹਿਲਾਂ ਹੀ ਸਿਰੇ ਸਿਰੇ ਨੇ।
ਸਿਰੇ ਹੀ ਨੇ। ਕਮੈਂਟ ਕਰ ਦਿਓ, ਲਾਈਕ ਕਰ ਦਿਓ ਤੇ ਦੱਬ ਕੇ ਸ਼ੇਅਰ ਕਰ ਦਿਓ। ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ ਆਪਣਾ ਪੇਜ ਫੋਲੋ ਜ਼ਰੂਰ ਕਰ ਲਿਓ। ਬਾਈ ਹੋਣਾ ਦੀਆਂ ਜਿਹੜੀਆਂ mani car bazar ਦੀਆਂ ਵੀਡੀਓ ਆ, ਸਿਰਫ ਔਰ ਸਿਰਫ ਆਪਣੇ ਪੇਜ ਤੇ ਹੀ ਆਣੀਆਂ ਵਾ।
ਤੇ।
ਆ ਜਾਓ ਫਿਰ, ਸਤਿ ਸ਼੍ਰੀ ਅਕਾਲ।